ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਕੱਲ ਬਾਬਾ ਬਕਾਲਾ ਵਿਖੇ ਇੱਕ ਪਾਸੇ ਰੱਖੜ ਪੁੰਨਿਆ ਮਨਾਈ ਗਈ ਤੇ ਦੂਸਰੇ ਪਾਸੇ ਹਰ ਇੱਕ ਪਾਰਟੀ ਵੱਲੋਂ ਸਟੇਜ ਲਗਾਈ ਗਈ ਸੀ, ਜੋ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਉੱਥੇ ਆਪੋ ਆਪਣੀ ਜੋ ਹੈ ਇਹ ਆਪੋ ਆਪਣੇ ਹੱਕ ਦੇ ਵਿੱਚ ਬੋਲ ਰਹੇ ਸੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਚੌਥੀ ਸਟੇਜ ਸੀ ਜੋ ਸਭ ਤੋਂ ਵੱਡੇ ਪੱਧਰ ਤੇ ਸਭ ਤੋਂ ਭਾਰੀ ਇਕੱਠ ਜਿੱਥੇ ਵੇਖਿਆ ਗਿਆ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜੋ ਨਵੀਂ ਬਣਾਈ ਹੋਈ ਆਪਣੀ ਪਾਰਟੀ ਹੈ ਵਾਰਿਸ ਆਫ ਪੰਜਾਬ, ਤੇ ਜਿੱਥੇ ਵੱਡਾ ਇਕੱਠ ਵੇਖਿਆ ਗਿਆ। ਜੇਕਰ ਗੱਲ ਕਰੀਏ ਤਾਂ ਜਿੱਥੇ ਵੱਖ-ਵੱਖ ਸਟੇਜਾਂ ਦੇ ਉੱਤੇ ਸਪੀਚਾਂ ਚੱਲ ਰਹੀਆਂ ਸੀ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਪੋ ਆਪਣਾ ਜ਼ੋਰ ਦਿਖਾਉਂਦੇ ਹੋਏ, ਲੇਕਿਨ ਲੋਕਾਂ ਨੇ ਸਭ ਤੋਂ ਭਾਰੀ ਵੱਡਾ ਇਕੱਠ ਵਿਖਾਇਆ ਬਾਬਾ ਬਕਾਲਾ ਸਾਹਿਬ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਟੇਜ ਦੇ ਅੱਗੇ। ਜੇਕਰ ਗੱਲ ਕਰੀਏ ਤਾਂ ਇੱਕ ਤਿਲ ਵੀ ਸੱਟਣ ਨੂੰ ਉੱਥੇ ਜਗ੍ਹਾ ਨਹੀਂ ਸੀ, ਜਿੱਥੇ ਭਾਰੀ ਗਿਣਤੀ ਦੇ ਵਿੱਚ ਵੱਖੋ ਵੱਖਰੀਆਂ ਜਗ੍ਹਾ ਤੋਂ ਜੇਕਰ ਗੱਲ ਕਰੀਏ, ਇੱਕ ਪਾਸੇ ਔਰਤਾਂ, ਜੇ ਵੱਡੇ ਔਰਤਾਂ ਦੀ ਗੱਲ ਕਰੀਏ, ਮਰਦਾਂ ਦੀ ਗੱਲ ਕਰੀਏ, ਨੌਜਵਾਨਾਂ ਦੀ ਗੱਲ ਕਰੀਏ, ਤਾਂ ਹਰ ਇੱਕ ਜੋ ਹੈ ਉੱਥੇ ਪਹੁੰਚਿਆ ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਸਟੇਜ ਲੱਗੀ ਸੀ ਤੇ ਉਹਨਾਂ ਨੇ ਵਿਖਾ ਦਿੱਤਾ ਲੋਕਾਂ ਨੇ ਕਿ ਹਮੇਸ਼ਾ ਜਿਹੜੀ ਸੱਚਾਈ ਦੀ ਜਿੱਤ ਹੁੰਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸਾਚਾ ਗੁਰੂ ਲਾਧੋ ਰੇ ਦਿਵਸ ਦੇ ਬਾਬਾ ਬਕਾਲਾ ਸਾਹਿਬ ਵਿਖੇ ਬੰਦੀ ਵਿੱਚ ਰਿਹਾਈ ਸੰਬੰਧੀ ਕੋਈ ਕਾਨਫਰੰਸ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਪਹੁੰਚੀਆਂ, ਜਿੱਥੇ ਕਾਨਫਰੰਸ ਵਿੱਚ ਪੰਜਾਬ ਦੇ ਭਾਰੀ ਇਕੱਠ ਵੇਖਿਆ ਗਿਆ। ਪੰਜਾਬ ਹੁਣ ਆਪਣੇ ਹੱਕਾਂ ਤੇ ਪੰਥਕ ਮਸਲਿਆਂ ਉੱਤੇ ਇਕਮੁੱਠ ਹਨ। ਇਹ ਪੰਥਕ ਕਾਨਫਰੰਸ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੀ ਲੀਡਰਸ਼ਿਪ, ਜਿਨ੍ਹਾਂ ਵਿੱਚ ਮੈਂਬਰ ਪਾਰਲੀਮੈਂਟ Bhai Amritpal Singh ਦੇ ਪਿਤਾ ਬਾਪੂ ਤਰਸੇਮ ਸਿੰਘ, ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ, ਭਾਈ ਅਮਰਜੀਤ ਸਿੰਘ ਵਨਚਿੜੀ, ਸੁਰਜੀਤ ਸਿੰਘ, ਭਾਈ ਹਰਭਜਨ ਸਿੰਘ, ਤਾਂ ਉਹਨਾਂ ਦੇ ਸਾਰੇ ਹੀ ਸਾਥੀ ਉੱਥੇ ਜਿਹੜੇ ਆਪਣੇ ਮੌਜੂਦਾ ਸਨ, ਜਿੰਨੇ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇਹ ਇਤਿਹਾਸਿਕ ਕਾਨਫਰੰਸ ਰਿਕਾਰਡ ਤੋੜ ਇਕੱਠ ਦੇ ਨਾਲ ਸਿੱਖ ਕੌਮ ਵਿੱਚ ਆਵਾਜ਼ ਨੂੰ ਗੂੰਜਦਿਆਂ ਹੋਇਆਂ ਦੱਸ ਰਹੀ ਸੀ। ਸਜ਼ਾਵਾਂ ਪੂਰੀਆਂ ਹੋ ਚੁੱਕੇ ਬੰਦੀ ਸਿੰਘ, ਪੁਰਾਣੇ ਹੋਣ ਜਾਂ ਨਵੇਂ, ਚਾਹੇ ਮੈਂਬਰ ਪਾਰਲੀਮੈਂਟ Bhai Amritpal Singh ਹੋਣ ਜਾਂ ਸਿੱਖ ਕੈਦੀ ਹੋਣ, ਰਿਹਾਈ ਦੇ ਹੱਕਦਾਰ ਹਨ। ਸਰਕਾਰ ਵੱਲੋਂ ਸ਼ਰੇਆਮ ਕੀਤੀ ਜਾ ਰਹੀ ਧੱਕੇਸ਼ਾਹੀ ਦੇ ਦਬਾਅ ਦੀ ਨੀਤੀ ਨੂੰ ਸਿੱਧਾ ਚੁਣੌਤੀ ਦਿੰਦਿਆਂ ਪੰਥ ਦੀ ਆਵਾਜ਼ ਬੁਲੰਦ ਕੀਤੀ, ਇਕਜੁੱਟ ਹੋ ਕੇ ਹੱਕਾਂ ਲਈ ਸੰਘਰਸ਼ ਕੀਤਾ ਜਾਵੇ।
ਕਾਨਫਰੰਸ ਦੌਰਾਨ ਲੈਂਡ ਪੂਲਿੰਗ ਨੀਤੀ ਵਿੱਚ ਵੀ ਵੱਡਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਨਾਲ, ਕਿਸਾਨਾਂ ਨਾਲ ਜੋ ਹੈ ਧੱਕਾ ਹੋ ਰਿਹਾ ਹੈ, ਤਾਂ ਉਸ ਉੱਤੇ ਵੀ ਵੱਜ ਗੱਜ ਕੇ ਬੋਲਿਆ ਗਿਆ। ਜੇਕਰ ਗੱਲ ਕਰੀਏ ਤਾਂ ਜਿੱਥੇ ਲੋਕ ਕਿਸਾਨਾਂ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ, ਉਸ ਉੱਤੇ ਵੀ ਕਾਫੀ ਵੱਡਾ ਰੋਸ ਪ੍ਰਗਟਾਇਆ ਗਿਆ। ਜੋ ਅਕਾਲੀ ਦਲ ਵਾਰਿਸ ਪੰਜਾਬ ਦੀ ਨਵੀਂ ਜੋ ਬਣੀ ਹੋਈ ਪਾਰਟੀ ਹੈ, ਉਹਨਾਂ ਵੱਲੋਂ ਕਿਹਾ ਕਿ ਇਹ ਇਤਿਹਾਸ ਮੰਚ ਤੋਂ ਪੰਜਾਬੀ ਭਾਸ਼ਾ ਨੂੰ ਸਿੱਖਿਆ ਨੀਤੀ ਰਾਹੀਂ ਹਟਾਉਣ ਦੇ ਯਤਨ ਨੇ, ਸਿੱਖ ਇਤਿਹਾਸ ਨੂੰ ਲੋੜੀਂਦੇ ਦਰਜੇ ਦੇਣ ਤੇ ਸਿੱਖੀ ਦੀ ਪਹਿਚਾਣ ਖਤਰੇ ਵਿੱਚ ਪਾਉਣਾ ਤੇ ਸਰਕਾਰੀ ਫੈਸਲਿਆਂ ਦੀ ਭਰਪੂਰ ਨਿੰਦਿਆ ਹੈ। ਉਹਨਾਂ ਨੇ ਕਿਹਾ ਕਿ ਇਹ ਮੈਂਬਰ ਪਾਰਲੀਮੈਂਟ Bhai Amritpal Singh ਦੇ ਬਾਪੂ ਤਰਸੇਮ ਸਿੰਘ ਕਾਨਫਰੰਸ ਸੰਬੋਧਨ ਕਰਦਿਆਂ ਕਿਹਾ, ਇਹ ਇਕੱਠ ਸਿਰਫ ਇੱਕ ਰੈਲੀ ਨਹੀਂ ਹੈ, ਇਹ ਪੰਜਾਬੀਆਂ, ਸਿੱਖੀਆਂ ਤੇ ਜ਼ਮੀਨ ਨਾਲ ਜੁੜੇ ਹੱਕਾਂ ਦੀ ਆਵਾਜ਼ ਹੈ। ਸਮਾਂ ਆ ਗਿਆ ਕਿ ਸਾਡੇ ਵਰਗ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੀ ਅਗਵਾਈ ਆਪਣੀ ਧਰਤੀ ਅਤੇ ਆਪਣੇ ਭਾਸ਼ਾ ਪੰਥਾਂ ਦੀ ਰਖਵਾਲੀ ਕਰਨ ਲਈ ਅੱਗੇ ਆਉਣਗੇ, ਆਵਾਜ਼ ਬੁਲੰਦ ਕਰਨਗੇ। ਕਾਨਫਰੰਸ ਵਿੱਚ ਸਪਸ਼ਟ ਸੰਦੇਸ਼ ਦਿੰਦਾ ਕਿਹਾ ਕਿ ਲਹਿਰ ਹੁਣ ਰੁਕੇਗੀ ਨਹੀਂ ਜਦੋਂ ਤੱਕ ਪੰਜਾਬੀਆਂ ਦੇ ਸਾਰੇ ਹੱਕ ਨਹੀਂ ਮਿਲਣਗੇ। ਤਾਂ ਕੱਲ੍ਹ ਕਾਫੀ ਵੱਡੇ ਜਿੱਥੇ ਇਕੱਠ ਹੋਇਆ, ਤਾਂ ਉੱਥੇ ਵੱਖ-ਵੱਖ ਸਪੀਚਾਂ ਵੀ ਦਿੱਤੀਆਂ ਗਈਆਂ, ਜਿਹਦੇ ਵਿੱਚ ਲੈਂਡ ਪੂਲਿੰਗ ਪਾਲਿਸੀ, ਬੇਰੁਜ਼ਗਾਰੀ ਹਰ ਜਗ੍ਹਾ ਤੇ ਬੋਲਦੇ ਸਾਹਮਣੇ ਆਏ, ਜਿੱਥੇ ਵੱਡੇ ਇਕੱਠ ਨੇ ਲੋਕਾਂ ਨੇ ਵਿਖਾ ਦਿੱਤਾ ਕਿ ਅਸੀਂ ਜੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਅੱਜ ਵੀ ਖੜੇ ਆ। ਧੰਨਵਾਦ।